ਹਰ ਦੇਸ਼ ਨੂੰ ਨਾਲ ਲੈ ਕੇ ਚੱਲਦਾ ਵਾ, ਲੇਕਿਨ ਬੰਗਲਾਦੇਸ਼ ਨੂੰ ਬਣਾਉਣ ਵਾਲਾ ਹਿੰਦੁਸਤਾਨ, ਹਿੰਦੁਸਤਾਨ ਦੀ ਰੋਟੀ ਖਾਧੀ ਉਹਨੇ। 1971 ਵਿੱਚ ਰੋਟੀ ਖਾਣ ਨੂੰ ਉਹਨਾਂ ਦੇ ਕੋਲ ਨਹੀਂ ਹੈਗੀ ਸੀ। ਲੋਕਾਂ ਨੇ ਬਗੈਗਾ ਪੰਡਤਾਂ ਨੇ, ਪੁਜਾਰੀਆਂ ਨੇ, ਮੰਦਰਾਂ 'ਚ ਜੋ ਪੈਸਾ ਬਣਦਾ ਸੀ, ਕਰੋੜਾਂ ਰੁਪਏ ਘਲਾਏ ਇਹਨਾਂ ਨੂੰ ਫੰਡ, ਤੇ ਰੋਟੀ ਚੱਲ ਪਈ ਇਹਨਾਂ ਦੀ। ਹੁਣ ਉਹੀ ਬੰਗਲਾਦੇਸ਼ ਆ ਜਿਹੜੇ ਇੱਥੇ ਈਸਾਈ, ਸਿੱਖ, ਹਿੰਦੂ ਜਿੰਨੇ ਵੀ ਉੱਥੇ ਆਪਣੇ ਲੋਕ ਰਹਿੰਦੇ, ਕਲਾਸ ਦੇ ਲੋਕ, ਜਿਹੜੇ ਮੀਡੀਅਮ ਕਲਾਸ ਜਿਹੜੇ ਲੋਕ ਨੇ ਜਾਂ ਦੂਸਰੇ ਕਲਾਸ ਦੇ ਲੋਕ ਨੇ, ਉਹਨਾਂ ਲੋਕਾਂ ਨੂੰ ਫਾਲਤੂ ਬੋਲ ਕੇ ਅੱਗ ਲਾ ਕੇ ਫੂਕ ਦਿੱਤੇ ਗਏ ਨੇ ਘਰ। ਧੀਆਂ ਭੈਣਾਂ ਦੀ ਇੱਜ਼ਤ ਲੁੱਟ ਲਈ ਗਈ ਆ, ਕਾਰੋਬਾਰ ਲੋਕਾਂ ਨੇ ਖਤਮ ਕਰ ਦਿੱਤੇ ਨੇ। ਉਹਨਾਂ ਹਿੰਦੂਆਂ ਦਾ ਕੀ ਕਸੂਰ ਆ? ਕਸੂਰ ਤੇ ਇਹਨਾਂ ਦਾ ਆਪਸ ਦੇ ਵਿੱਚ ਆ। ਇਹਨਾਂ ਪ੍ਰਧਾਨ ਮੰਤਰੀ ਨੂੰ ਕੱਢ ਕੇ ਦੇਸ਼ ਚੋਂ ਬਾਹਰ ਮਾਰਤਾ, ਇਹ ਤੇ ਇਹਨਾਂ ਦਾ ਕਸੂਰ ਆ। ਲੇਕਿਨ ਸਾਡੇ ਦੇਸ਼ ਨੇ ਜਦੋਂ ਇੰਦਰਾ ਗਾਂਧੀ ਨੇ ਇਹਨੂੰ ਦੇਸ਼ ਨੂੰ ਆਜ਼ਾਦ ਕਰਾਇਆ, ਉਹਦੇ ਨਾਲ ਪੱਲੇ ਕੀ ਸੀ ਖਾਣ ਨੂੰ? ਸਭ ਕੁਝ ਦਿੱਤਾ। ਲੇਕਿਨ ਸਾਡੇ ਦੇਸ਼ ਦੇ ਜਿਹੜੇ ਹਿੰਦੂ ਆ ਨਾ, ਉਹ ਇਕੱਠੇ ਨਹੀਂ ਹੁੰਦੇ ਪਏ। ਉਹ ਜਿੱਦਣ ਇਕੱਠੇ ਹੋ ਗਏ ਨਾ, ਤੇ ਸਾਰਿਆਂ ਨੂੰ ਸਬਕ ਮਿਲ ਜਾਊਗਾ। ਇੱਥੇ ਜਿੰਨੀਆਂ ਜਗ੍ਹਾ ਮੁਸਲਮਾਨਾਂ ਦੀਆਂ, ਜਿੰਨੀਆਂ ਪੰਜਾਬ 'ਚ ਜਗ੍ਹਾ ਵਾ ਵਕਫ ਬੋਰਡ ਦੀਆਂ, ਉਹ ਸਾਰੀਆਂ ਜਗ੍ਹਾ ਦੀ ਰਾਖੀ ਅਸੀਂ ਕਰਦੇ ਪਏ ਹਾਂ। ਸਾਨੂੰ ਲੋਕਾਂ ਨੇ ਗਾਲਾਂ ਕੱਢਦੇ, ਪੰਜ ਟਾਈਮ ਦੀ ਨਮਾਜ਼ ਪੜ੍ਹਦੇ ਨੇ ਔਰ ਨਮਾਜ਼ ਦੇ ਵਿੱਚ ਬਕਾਇਦਾ ਬੋਲਦੇ ਪਏ ਨੇ ਕਿ ਜਿਹੜੇ ਤੁਸੀਂ ਕਿਸ ਧਰਮ ਨੂੰ ਨਹੀਂ ਮੰਨਣਾ, ਓਨਲੀ ਅੱਲਾ ਨੂੰ ਮੰਨਣਾ ਹੈ। ਅੱਲਾ ਦੇ ਸਿਵਾ ਕੋਈ ਦੂਸਰੀ ਚੀਜ਼ ਹੈ ਨਹੀਂ ਗੀ, ਬਾਕੀ ਸਾਰੇ ਕਾਫਰ ਨੇ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੇ ਇਹਨਾਂ ਮੁਸਲਮਾਨਾਂ ਦੀ ਪਿਆਰ ਕਰਦੇ ਤੇ ਸਾਰੇ ਯੂਪੀ ਛੱਡ ਕੇ ਪੰਜਾਬ 'ਚ ਆ ਗਏ ਨੇ। ਪੰਜਾਬ 'ਚ ਕੱਲ੍ਹ ਨੂੰ ਇਹਨਾਂ ਨੇ ਸਾਡੇ ਤੇ ਹੈਵੀ ਹੋ ਗਏ ਤੇ ਸਾਡਾ ਜੀਣਾ ਹਰਾਮ ਕਰ ਦੇਣਗੇ। ਮੈਂ ਹਿੰਦੂਆਂ ਨੂੰ ਕਹਿੰਦਾ ਖਾਸ ਕਰਕੇ, ਆਪ ਜਿਹੜਾ ਗਿਲਵਾ ਸ਼ਿਕਵਾ ਛੱਡ ਦਿਓ, ਇੱਕ ਹੋਣਾ ਸਿੱਖੋ, ਜਿੱਦਾਂ ਸਾਰੀਆਂ
ਇਸ ਦੇਸ਼ ਦੀਆਂ ਭੁਜਾਵਾਂ ਕੱਟੀਆਂ ਗਈਆਂ ਸੀ। ਉਸ ਵੇਲੇ ਇੱਕ ਪੂਰਬੀ ਪਾਕਿਸਤਾਨ ਬਣ ਗਿਆ, ਇੱਕ ਪੱਛਮੀ ਪਾਕਿਸਤਾਨ ਬਣ ਗਿਆ। ਜਿਹੜਾ ਪੂਰਬੀ ਪਾਕਿਸਤਾਨ ਸੀਗਾ, ਉਹਦੇ ਵਿੱਚ ਵੀ ਅਫੜਾ ਤਫੜੀ ਮਚੀ ਰਹੀ 47 ਤੋਂ ਲੈ ਕੇ 71 ਤੱਕ। ਉਹ ਫਿਰ ਪੂਰਬੀ ਪਾਕਿਸਤਾਨ ਵੀ ਉਹ ਪਾਕਿਸਤਾਨ ਤੋਂ ਵੱਡ ਹੋ ਗਿਆ, ਜਿਹਦਾ ਨਾਮ ਬੰਗਲਾਦੇਸ਼ ਆ ਉਹਦੇ ਵਿੱਚ, ਕਿਉਂਕਿ ਉਹ ਅਲੱਗ ਰਹਿਣਾ ਚਾਹੁੰਦੇ ਸੀ। ਆਪਾਂ ਇਸ ਗੱਲ ਨੂੰ ਸਮਝੀਏ ਕਿ ਉਸ ਵੇਲੇ ਵੀ ਲਗਭਗ 30% ਹਿੰਦੂ ਸਮਾਜ ਜਿਹੜਾ ਬੰਗਲਾਦੇਸ਼ ਦੇ ਵਿੱਚ, ਜੋ ਪੂਰਬੀ ਪਾਕਿਸਤਾਨ ਸੀ, ਉਹਦੇ ਵਿੱਚ ਰਹਿ ਰਿਹਾ ਸੀਗਾ। ਅੱਜ 2024 ਦੇ ਵਿੱਚ ਕੇਵਲ 7.92% ਹਿੰਦੂ ਸਮਾਜ ਉੱਥੇ ਰਹਿ ਗਿਆ। ਮੁਸਲਮਾਨਾਂ ਦੀ ਆਬਾਦੀ ਵੱਧਦੀ ਗਈ, ਹਿੰਦੂ ਸਮਾਜ ਦੀ ਘਟਦੀ ਗਈ। ਅਖੀਰ ਦੁਨੀਆ ਦੇ ਵਿੱਚ ਲਗਭਗ 200 ਦੇਸ਼ ਆ ਔਰ 56 ਦੇਸ਼ ਜਿਹੜੇ ਇਸ ਵਕਤ ਮੁਗਲਾਂ ਦੇ ਦੇਸ਼ ਆ, ਮੁਸਲਮਾਨਾਂ ਦੇ ਦੇਸ਼ ਆ, ਕੇਵਲ ਮੁਗਲ ਹੀ ਨਹੀਂ ਕਹਿਣਾ, ਮੁਸਲਮਾਨਾਂ ਦੇ ਦੇਸ਼ ਆ। ਲੇਕਿਨ ਉੱਥੋਂ ਦੀ ਜਿਹੜੀ ਪ੍ਰਧਾਨ ਮੰਤਰੀ ਆ ਸ਼ੇਖ ਹਸੀਨਾ ਨੂੰ 56 ਦੇਸ਼ਾਂ ਨੇ ਨਹੀਂ ਝੱਲਿਆ, ਜਿਹੜੀ ਸਵੈਮ ਮੁਸਲਮਾਨ ਆ, ਉਹਨੂੰ ਵੀ ਝੱਲਣ ਵਾਸਤੇ ਭਾਰਤ ਵਰਸ਼ੀ ਆ, ਅਮਰੀਕਾ ਨੇ ਵੀ ਨਹੀਂ ਝੱਲਿਆ। ਤੋ ਇਹ ਗੱਲ ਸਮਝਣ ਦੀ ਲੋੜ ਆ। ਇਸ 14 ਅਗਸਤ ਨੂੰ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਅਖੰਡ ਭਾਰਤ ਦਿਵਸ ਦੇ ਨਾਂ ਤੇ ਮਨਾਉਂਦੇ ਹਾਂ ਕਿ ਕਦੀ ਨਾ ਕਦੀ ਫਿਰ ਇਹ ਜਿਹੜੇ ਜਿਹੜੇ ਭੁਜਾਵਾਂ ਸਾਡੀਆਂ ਕੱਟੀਆਂ ਗਈਆਂ, ਸਾਡੇ ਪੈਰ ਕੱਟੇ ਗਏ ਸ਼੍ਰੀਲੰਕਾ ਦੇ ਤੌਰ ਦੇ ਉੱਤੇ, ਚਾਹੇ ਸਾਡਾ ਸਿਰ ਨੇਪਾਲ ਦੇ ਤੌਰ ਤੇ ਕੱਟਿਆ ਗਿਆ, ਹਿਮਾਲਿਆ ਦੇ ਵਿੱਚ ਵੀ ਔਰ ਜੰਮੂ ਕਸ਼ਮੀਰ ਦਾ ਹਿੱਸਾ ਵੀ ਜਿਹਨੂੰ POK ਬੋਲਦੇ ਆ, ਅੱਜ ਉਹ ਵੀ ਕੱਟਿਆ ਹੋਇਆ ਵਾ। ਇਹ ਸਾਡੀ ਟੇਕ ਆ, ਅੱਜ ਦੀ ਨਹੀਂ ਟੇਕ, ਅਸੀਂ 1925 ਤੋਂ ਲੱਗੇ ਹੋਏ ਆ, 100 ਸਾਲ ਹੋ ਗਏ ਸਾਨੂੰ ਇਸ ਗੱਲ ਨੂੰ ਕਿ ਵੀ ਇਹ ਜਿਹੜਾ ਵਾ ਅਖੰਡ ਭਾਰਤ ਦੁਬਾਰਾ ਬਣੇ। ਇਹਦਾ ਇੱਕ ਹੀ ਰਸਤਾ ਵਾ ਕਿ ਇੱਕ ਹੀ ਝੰਡੇ ਥੱਲੇ, ਇੱਕ ਹੀ ਡੰਡੇ ਥੱਲੇ ਸਾਰੀ ਜਿਹੜਾ ਵਾ ਸਾਡਾ ਭਾਰਤ ਦਾ ਵਰਸ਼ ਦਾ ਜੋ ਕੱਟਿਆ ਹੋਇਆ ਹਿੱਸਾ ਵਾ, ਉਹ ਵਾਪਸ ਆਏ। ਉਸ ਤੋਂ ਇਲਾਵਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਸਰਵੇ ਭਵੰਤੂ ਸੁਖਿਨः, ਸਰਬੱਤ ਦਾ ਭਲਾ ਮੰਗਣ ਵਾਲੇ ਕੇਵਲ ਤੇ ਕੇਵਲ ਅਸੀਂ ਸਨਾਤਨੀ ਲੋਕ ਆ, ਹੋਰ ਦੁਨੀਆ 'ਚ ਕੋਈ ਸਰਬੱਤ ਦਾ ਭਲਾ ਨਹੀਂ ਮੰਗਦਾ। ਇਸ ਕਰਕੇ ਅਸੀਂ ਸਾਰਿਆਂ ਦਾ ਭਲਾ ਮੰਗਣ ਵਾਲੇ ਲੋਕ ਆ ਔਰ ਸਾਰਿਆਂ ਦਾ ਭਲਾ ਮੰਗਣ ਵਾਲੇ ਲੋਕ ਹੀ ਜਿਹੜਾ ਵਾ ਸਾਰੀ ਦੁਨੀਆ ਦੀ ਰੱਖਿਆ ਕਰ ਸਕਦੇ ਆ। ਅਸੀਂ ਅਗਰ ਦੁਨੀਆ ਨੂੰ ਜਿੱਤਿਆ ਵਾ ਤੇ ਆਪਣੇ ਵਿਚਾਰ ਦੇ ਨਾਲ ਜਿੱਤਿਆ ਵਾ, ਆਪਣੇ ਸ਼ੀਲ ਦੇ ਨਾਲ ਜਿੱਤਿਆ। ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਕੋਈ ਤਲਵਾਰ ਲੈ ਕੇ ਦੁਨੀਆ ਨੂੰ ਹੀ ਨਹੀਂ ਜਿੱਤਿਆ। ਤਾਂ ਸਾਡੀ ਵੀ ਟੇਕ ਆ ਕਿ ਦੁਨੀਆ ਦੇ ਵਿੱਚ ਇਹ ਫਿਰ ਭਾਰਤ ਵਰਸ਼ ਪਹਿਲੇ ਨੰਬਰ ਤੇ ਬਣੇ। ਉਹਦੇ ਵਾਸਤੇ ਉਹ ਜੋ ਆਬਾਦੀ ਦਾ, ਜੋ ਅਸੀਂ ਕਹਿੰਦੇ ਆ ਕਿ ਵੀ 370 ਹਟ ਗਈ, ਠੀਕ ਆ, ਰਾਮ ਜਨਮ ਭੂਮੀ ਵੀ ਸਾਨੂੰ ਮਿਲ ਗਿਆ, ਠੀਕ ਆ, ਲੇਕਿਨ ਇਹ ਕਾਮਨ ਸਿਵਲ ਕੋਡ ਜੋ ਸਮਾਨ ਨਾਗਰਿਕ ਕਾਨੂੰਨ ਆ, ਇਸ ਦੇਸ਼ ਵਿੱਚ ਜਿੰਨੀ ਦੇਰ ਲਾਗੂ ਨਹੀਂ ਹੋਊਗਾ, ਇੱਕ ਵਿਅਕਤੀ ਚਾਰ ਵਿਆਹ ਕਰਾਉਂਦਾ, 40-40 ਬੱਚੇ ਹੁੰਦੇ ਆ। ਹਿੰਦੂ ਸਮਾਜ ਵਾਸਤੇ ਇੱਕ ਵਿਆਹ ਵਾ, ਦੋ ਦੋ ਬੱਚੇ ਦੀ ਸਾਡੇ ਵਾਸਤੇ ਬਾਹਰ ਆ। ਤਾਂ ਇਹ ਕਹਿਣਾ ਕਿ ਵੀ ਜਿੰਨੀ ਦੇਰ ਕਾਮਨ ਸਿਵਲ ਕੋਡ ਨਹੀਂ ਲੱਗੇਗਾ, ਉਨੀ ਦੇਰ ਇਹ ਹੱਲ ਨਹੀਂ ਹੋਏਗਾ। ਮੈਂ ਮੋਦੀ ਸਰਕਾਰ ਕੋ ਪੁਰਜੋਰ ਮੰਗ ਕਰਦਾ ਵਾਂ ਵੀ ਬੰਗਲਾਦੇਸ਼ ਦੇ ਵਿੱਚ ਜੋ ਸਾਡਾ ਇਸ ਵਕਤ ਹਿੰਦੂ ਸਮਾਜ ਰਹਿ ਰਿਹਾ ਵਾ, ਉਹਦੀ ਜਿਸ ਤਰ੍ਹਾਂ ਵੀ ਹੋ ਸਕਦਾ ਵਾ, ਉਹਦੀ ਜਿਹੜੀ ਆ ਰੱਖਿਆ ਬਹੁਤ ਜ਼ਰੂਰੀ ਆ। ਅਸੀਂ ਇਹ ਜਿਹੜਾ ਹਿੰਦੂ ਸਮਾਜ ਇੱਥੇ ਬੈਠਾ, ਸਾਡੇ ਸ਼ਿਵ ਸੈਨਾ ਦੇ ਪ੍ਰਧਾਨ ਬੈਠੇ ਆ, ਪੱਪੀ ਜੀ ਬੈਠੇ ਆ, ਸੰਘ ਦੇ ਸਾਡੇ ਸੰਘ ਚਾਲਕ ਬੈਠੇ ਆ, ਹੋਰ ਸਾਥੀ ਬੈਠੇ ਆ, ਇਹ ਸਾਰੇ ਅਸੀਂ ਇੱਕ ਆ ਇਸ ਗੱਲ ਦੇ ਉੱਤੇ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂ ਸਮਾਜ ਜਿਹੜਾ ਵਾ ਉਹ ਬਚਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।